ਹਾਂ ਬਾਬਿਓ, ਪਿੰਡ ਆਗਲੀਆ ਚੈਨਲ ਤੋਂ ਮੈਂ ਤੇ ਮੇਰਾ ਯਾਰ ਆ ਜਰਸੀ। ਵਰਿੰਦਾਵਨ ਦੀ ਤਿਆਰੀ ਆ, ਬਠਿੰਡੇ ਖੜੇ ਆ ਰੇਲਵੇ ਸਟੇਸ਼ਨ ਤੇ। ਟ੍ਰੇਨ ਸਾਡੀ ਆਈ ਖੜੀ ਆ ਤੇ
ਬਠਿੰਡਿਓਂ ਸਿੱਧੀ ਮਥੁਰਾ ਜਾਣੀ ਆ, ਉੱਥੇ ਵਰਿੰਦਾਵਨ ਹੀ ਜਾਣੀ ਆ।
ਵਰਿੰਦਾਵਨ ਜਾਵਾਂਗੇ, ਬਾਬਾ ਪ੍ਰੇਮਾਨੰਦ ਦੇ ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਬਾਕੀ ਜਿਹੜੇ ਉੱਥੇ ਪ੍ਰਸਿੱਧ ਮੰਦਿਰ ਆ ਉੱਥੇ ਗੇੜਾ ਗੂੜਾ ਦੇਵਾਂਗੇ। ਤੇ ਹੁਣ ਆਪਾਂ ਟ੍ਰੇਨ ਦੇ ਵਿੱਚ ਸਾਡੀ ਸਲੀਪਰ ਸੀਗੀ, ਉਹ ਟਿਕਟ ਬੁੱਕ ਕਰਾਈ ਵੀ ਆ।
ਆਨਲਾਈਨ ਹੀ ਕਰੀ ਵੀ ਆ ਟਿਕਟ ਆਪਣੀ ਇਕਸੀਗੋ ਐਪ ਤੋਂ।
ਤੇ ਟ੍ਰੇਨ ਆ ਆਪਣੀ ਖੜੀ ਆ, ਹੁਣ ਇਹ ਡੱਬਾ ਨੰਬਰ ਭਾਲਦੇ ਆ ਤੇ ਵਿੱਚ ਜਿਹੜੀ ਸੀਟ ਆ ਸਲੀਪਰ ਵੇਹਣੇ ਆ ਵੀ ਕਿੱਦਾਂ ਦੀ ਸਲੀਪਰ ਸੀਟ ਹੁੰਦੀ ਆ।
S3 ਡੱਬਾ ਹੈਗਾ, ਆਪਾਂ ਡੱਬਾ ਭਾਲਦੇ।
ਡੱਬਾ ਭਾਲਦੇ ਆ, ਚਲੋ ਜੀ ਬਣੇ ਰਹੋ ਸਾਡੇ ਦੇ ਨਾਲ। ਬਾਬੇ ਉਹ ਟ੍ਰੇਨ ਤੁਰਨ ਤੋਂ ਪਹਿਲਾਂ ਨਾ ਚਾਹ ਜੀ ਪੀਣ ਦਾ ਮਨ ਸੀਗਾ, ਚਾਹ ਪੀ ਲਗੇ। ਆਹ 10 ਦੀ ਕੱਪੀ ਲਿੱਤੀ ਆ, ਜ਼ਹਿਰ ਹੀ ਬਣਾਈ ਪਈ ਆ।
ਰਾਤ ਦੇ ਉਬਾਲੇ ਦਵਾਈ ਜਾਂਦਾ।
ਰਾਤ ਦੇ ਉਬਾਲੇ ਦਵਾਈ ਜਾਂਦਾ ਤੇ ਬਿਸਕੁਟ ਤੇ ਲੈਤੇ, ਮੈਂ ਕਿਹਾ ਢਿੱਡ ਭਰ ਜੂਗਾ। ਹਾਂ ਬਾਬੇ, ਉਹ ਅਸੀਂ ਡੱਬਾ ਭਾਲਦੇ, ਡੱਬਾ ਸਾਨੂੰ ਮਿਲ ਗਿਆ। S3 ਡੱਬੇ ਦਾ ਨੰਬਰ ਆ, ਤਾਂ ਵਾਲਾ ਟਿਕਟ ਤੇ ਨੰਬਰ ਹੁੰਦਾ PNR ਉਹ ਆ। ਹੁਣ ਅੰਦਰੋਂ ਆਪਾਂ ਸੀਟ ਸਾਡੀ ਕਿੰਨੀ ਆ ਤੇਰੀ?
ਮੇਰੀ 11, ਤੇਰੀ 13।
ਹਾਂ, 11 ਤੇ 13 ਸਾਡੀ ਸੀਟ ਨੰਬਰ ਆ। ਅੰਦਰੋਂ ਵੇਹਣੇ ਆ, ਸਲੀਪਰ ਸੀਟ ਬੁੱਕ ਕੀਤੀ ਸੀਗੀ। ਆਹ ਤਾਂ ਆ ਗਏ ਬਾਥਰੂਮ ਵਗੈਰਾ ਆ ਗਏ। ਆਹ ਸਲੀਪਰ ਸੀਟਾਂ ਹੁੰਦੀਆਂ ਜੀ, ਆਹ ਅੱਪਰ ਮਿਡਲ ਹੁੰਦੀ ਆ, ਉੱਤੇ ਆ ਮਿਡਲ ਹੁੰਦੀ ਆ, ਮਿਡਲ ਇਹਨਾਂ ਦੀ ਇਕੱਠੀ ਕੀਤੀ ਆ। ਆਹ ਗਰਾਊਂਡ ਲੈਵਲ ਤੇ ਹੁੰਦੀ ਆ। ਸਾਡੀ ਸੀਟ ਨੰਬਰ ਹੈਗੀ ਆ 11, ਅੱਗੇ ਹੋਊਗੀ 11 ਤੇ 13। ਇਹ ਤੁਰ ਪਈ, ਭੱਜ ਲਾ ਓਏ, ਤੁਰ ਪਈ ਟ੍ਰੇਨ ਓਏ। ਬਾਬਿਓ, ਮਥੁਰਾ ਪਹੁੰਚ ਗਈ ਟ੍ਰੇਨ 7 ਘੰਟਿਆਂ ਦੇ ਵਿੱਚ। ਮਥੁਰਾ ਦੇ ਰੇਲਵੇ ਸਟੇਸ਼ਨ ਤੇ ਹੁਣ ਆਪਾਂ ਉਤਰੇ ਆ। ਇਹ ਤੋਂ ਬਾਅਦ ਇੱਥੋਂ ਟੈਕਸੀ ਫੜ ਕੇ ਆਪਾਂ ਵਰਿੰਦਾਵਨ ਜਾਵਾਂਗੇ, ਉਤਰਾਂਗੇ। ਆ ਹੈਗਾ ਮਥੁਰਾ ਦਾ ਰੇਲਵੇ ਸਟੇਸ਼ਨ। ਬਾਬਿਓ, ਆਹ ਵਰਿੰਦਾਵਨ ਵਿੱਚ ਅਸੀਂ ਇਹ ਹੋਟਲ ਪਹਿਲਾਂ ਹੀ ਬੁੱਕ ਕਰ ਲਿਆ ਸੀ ਨੈੱਟ ਤੋਂ। ਇਹ ਤਾਜ ਹੋਟਲ ਆ ਪ੍ਰੇਮ ਮੰਦਿਰ ਦੇ ਕੋਲੇ। 1500 ਦੇ ਵਿੱਚ ਇਹ ਅਸੀਂ ਬੁੱਕ ਕੀਤਾ ਸੀਗਾ ਇੱਕ ਦਿਨ ਦੀ ਖਾਤਰ। ਜੇ ਕੋਈ ਆਇਆ, ਪ੍ਰੇਮ ਮੰਦਿਰ ਦੇ ਕੋਲੇ ਤਾਜ ਹੋਟਲ ਆ ਇਹ। ਅਸੀਂ 1500 ਦੇ ਵਿੱਚ ਏਸੀ ਲੱਗਿਆ ਵਾ ਬੁੱਕ ਕੀਤਾ। ਪੂਰੀ ਸਹੂਲਤ ਆ, ਬਾਥਰੂਮ ਇਹਦੇ ਨਾਲ ਅਟੈਚ ਆ, ਵਾਈਫਾਈ ਵੀ ਮਿਲਦਾ ਤੇ ਠੰਡਾ ਪਾਣੀ ਤੇ ਚਾਹ ਤੇ ਫੂਡ ਸਾਰਾ ਕੁਛ ਫੁੱਲ ਸਹੂਲਤ ਆ। ਇੱਕ ਦਿਨ ਦੇ ਖਾਤਰ 1500 ਰੁਪਿਆ ਰੈਂਟ ਆ। ਜੇ ਕੋਈ ਆਇਆ ਵਰਿੰਦਾਵਨ, ਪ੍ਰੇਮ ਮੰਦਿਰ ਦੇ ਕੋਲੇ ਹੋਟਲ ਆ ਇਹ, ਤਾਜ ਹੋਟਲ ਆ, ਪੂਰਾ ਓਕੇ ਰੂਮ ਆ। ਆਪਣਾ ਯਾਰ ਮੌਜ ਨਾਲ ਸੁੱਤਾ ਪਿਆ। ਕਿਵੇਂ ਆ ਓਏ?
ਠੀਕ ਹੈ, ਠੀਕ ਹੈ, ਜਮਾਂ ਇੱਕ।
ਬਾਬਾ vrindavan ਦੀ ਧਰਤੀ ਦੇ 24 ਘੰਟੇ ਰਾਧੇ ਰਾਧੇ ਦਾ ਲੋਕ ਜਾਪ ਕਰਦੇ ਆ। ਮੇਲਾ ਲੱਗਿਆ ਰਹਿੰਦਾ, ਜਿੱਧਰ ਮਰਜ਼ੀ ਦੇਖੋ ਪਰਮਾਤਮਾ ਨਾਮ ਜਪਦੇ ਆ। ਆਹ ਪ੍ਰੇਮ ਮੰਦਿਰ ਆ, ਇੱਥੇ ਸਭ ਤੋਂ ਪ੍ਰਸਿੱਧ ਮੰਦਿਰ ਆ ਤੇ ਪ੍ਰਾਚੀਨ ਮੰਦਿਰ ਆ। ਇਹ vrindavan ਦੀ ਸ਼ਾਨ ਆ ਮੰਦਿਰ। ਰਾਤ ਨੂੰ ਕਹਿੰਦੇ ਬਹੁਤ ਸੋਹਣਾ ਲੱਗਦਾ ਮੰਦਿਰ। ਹੁਣ ਇਹਨੂੰ ਅੰਦਰੋਂ ਦਿਖਾਉਣੇ, ਇਹ ਮੰਦਿਰ ਅੰਦਰੋਂ ਕਿਵੇਂ ਲੱਗਦਾ ਆ। ਬਾਹਰੋਂ ਪ੍ਰੇਮ ਮੰਦਿਰ ਦੇ ਲੋਕ ਖੜੇ ਆ ਸਾਰੇ। ਪਹਿਲਾਂ ਆਪਾਂ ਪ੍ਰੇਮ ਮੰਦਿਰ ਦੇ ਗੇਟ 'ਤੇ ਖੜੇ ਸੀ, ਹੁਣ ਆਪਾਂ ਐਂਟਰ ਹੋ ਗਏ। ਹੁਣ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦੀ ਗਿਣਤੀ ਆ। ਤੇ ਆਹ ਪ੍ਰੇਮ ਮੰਦਿਰ ਅੰਦਰੋਂ ਤੁਸੀਂ ਦੇਖ ਸਕਦੇ ਆ, ਇਹ ਬਹੁਤ ਸੋਹਣਾ ਮੰਦਿਰ ਆ। ਇਹ vrindavan ਦੀ ਸ਼ਾਨ ਆ ਮੰਦਿਰ। ਤੇ ਅਸੀਂ ਕੋਲੇ ਜਾ ਕੇ ਇਹਦੇ ਦੇਖ ਕੇ ਆਏ ਆ, ਬਹੁਤ ਸੋਹਣੀ ਕਲਾਕਾਰੀ ਕੀਤੀ ਵੀ ਆ। ਬਾਰ-ਬਾਰ ਇਹਦਾ ਕਲਰ ਚੇਂਜ ਹੁੰਦਾ। ਹਜੇ ਅਸੀਂ ਅੰਦਰ ਇਹਨੂੰ ਪ੍ਰਣਾਮ ਕੀਤਾ ਨੀਗਾ, ਵਾਰੀ ਆਈ ਨਹੀਂ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਰਾਤ ਨੂੰ ਇਹਨੂੰ ਲੋਕ ਦੇਖਣ ਆਏ ਆ। ਉਹ ਮੇਨ ਗੇਟ ਆ, ਅਸੀਂ ਬਾਹਰ ਇੱਥੇ ਪਹਿਲਾਂ ਤੁਹਾਨੂੰ ਦਿਖਾਇਆ ਸੀ ਇਹ ਪ੍ਰੇਮ। ਇਹ ਤੋਂ ਬਾਅਦ ਐਂਟਰ ਹੋ ਗਏ। ਆਹ ਪ੍ਰੇਮ ਮੰਦਿਰ ਆ, ਇਹਦੇ ਅੰਦਰ ਪ੍ਰਣਾਮ ਕੀਤਾ ਜਾਂਦਾ। ਉਹ ਹਜੇ ਵਾਰੀ ਸਾਡੀ ਨਹੀਂ ਆ ਰਹੀ, ਟਾਈਮ ਲੱਗ ਸਕਦਾ। ਬਾਬਾ ਪ੍ਰੇਮ ਮੰਦਿਰ ਦੇ ਵਿੱਚ ਸੁਣਿਆ ਸੀਗਾ ਵੀ ਰਾਤ ਨੂੰ ਬਹੁਤ ਜੀ ਲੱਗਦਾ, ਰੌਣਕ ਆ ਲੋਕਾਂ ਦੀ। ਬਈ ਉਵੇਂ ਹੀ ਅਸੀਂ ਦੇਖ ਰਹੇ ਹਾਂ, ਲੋਕਾਂ ਦੀ ਇੰਨੀ ਰੌਣਕ ਆ, ਪੂਰਾ ਜੀ ਲੱਗਦਾ ਮੰਦਿਰ ਦੇ ਵਿੱਚ। ਲੋਕ ਆਪਦੀ ਮਸਤੀ ਦੇ ਵਿੱਚ ਮਗਨ ਆ, ਰਾਧੇ ਰਾਧੇ ਦਾ ਪੂਰਾ ਜਾਪ ਕਰ ਰਿਹਾ, ਪੂਰਾ ਜੀ ਲੱਗਦਾ ਪ੍ਰੇਮ ਮੰਦਿਰ ਦੇ ਵਿੱਚ ਰਾਤ ਨੂੰ। ਇਹ ਰਾਤ ਨੂੰ ਦੇਖਣ ਯੋਗ ਮੰਦਿਰ ਆ, ਦਿਨੇ ਤਾਂ ਇਹ ਮੰਦਿਰ ਦੇ ਵਿੱਚ ਇੰਨਾ ਇਕੱਠ ਵੀ ਨਹੀਂ ਹੁੰਦਾ, ਵੈਸੇ ਗਰਮੀ ਹੁੰਦੀ ਆ ਕਿਉਂਕਿ ਥੱਲੇ ਫਰਸ਼ ਲੱਗੀ ਹੋਈ ਤਪਦਾ। ਇਸ ਕਰਕੇ ਰਾਤ ਨੂੰ ਇੱਥੇ ਪੂਰੇ ਇਕੱਠ ਦੇ ਵਿੱਚ ਇਹਨੂੰ ਲੋਕ ਦੇਖਣ ਆਉਂਦੇ ਆ। ਪ੍ਰੇਮ ਮੰਦਿਰ ਬਾਬਿਓ ਜਮਾਂ ਕੋਲ ਦੀ, ਕੱਲ੍ਹ ਬੰਦ ਹੋ ਗਿਆ ਸੀਗਾ, ਅੱਜ ਅਸੀਂ ਪਹਿਲਾਂ ਆ ਗਏ। ਦੇਖ ਸਕਦੇ ਆ ਜਮਾਂ ਕਰੀਬ ਦੀ ਮੰਦਿਰ। ਕੱਲ੍ਹ ਦਾ ਟਾਈਮ ਹੁੰਦਾ ਬੰਦ ਹੋ ਜਾਂਦਾ 9 ਵਜੇ ਤੱਕ।
भीड़ कम हो गई, भीड़ कम हो गई। ये तो नया बनाया है।
ਪ੍ਰੇਮ ਮੰਦਿਰ ਦੇ ਸਾਹਮਣੇ ਬਾਬਿਓ ਫੈਮਿਲੀ ਢਾਬਾ, ਬਹੁਤ ਮਸ਼ਹੂਰ ਢਾਬਾ। ਇੱਥੇ ਆਂਦੇ 24 ਘੰਟੇ ਐਂ ਇਕੱਠ ਰਹਿੰਦਾ। ਇੱਥੇ ਰੋਟੀ ਪਾਣੀ, ਬਰਗਰ, ਨਿਊਡਲ, ਕੁਛ ਮਰਜ਼ੀ ਲਓ, ਹਰ ਪ੍ਰਕਾਰ ਹਰ ਆਈਟਮ ਮਿਲਦੀ ਆ। ਆਹ ਅਸੀਂ ਦੋ ਥਾਲੀਆਂ ਮੰਗਾਈਆਂ। ਇਹ ਥਾਲੀ ਹੈਗੀ ਇੱਕ 150 ਦੀ, ਇਹਦੇ ਵਿੱਚ ਦਹੀਂ ਮਿਲ ਗਈ, ਰਾਇਤਾ ਕਹਿੰਦੇ ਆ, ਆਲੂ ਮਟਰ ਮਿਲ ਗਿਆ ਤੇ ਚਾਵਲ ਮਿਲ ਗਏ, ਚਾਰ ਰੋਟੀਆਂ ਮਿਲ ਗਈਆਂ, ਚਪਾਤੀ ਕਹਿੰਦੇ ਆ। 150 ਦੀ ਥਾਲੀ ਆ। ਇੱਥੇ ਬਾਬਾ ਕਹਿੰਦੇ 24 ਘੰਟੇ ਐਂ ਇਕੱਠ ਰਹਿੰਦਾ, ਸਭ ਤੋਂ ਮਸ਼ਹੂਰ ਢਾਬਾ। ਤੁਸੀਂ ਦੇਖ ਸਕਦੇ ਆ ਪ੍ਰੇਮ ਮੰਦਿਰ ਦੇ ਸਾਹਮਣੇ ਆ।
ਬਾਬਿਓ, ਹੁਣ ਅਸੀਂ ਨਹਾ ਧੋ ਕੇ, ਮੈਂ ਤੇ ਮੇਰਾ ਯਾਰ ਅਸੀਂ ਤਿਆਰ ਹੋ ਗਏ। ਹੁਣ ਇੱਥੋਂ ਦੇ ਜਿਹੜੇ ਮੰਦਿਰ ਆ, ਉਹਨਾਂ ਦੇ ਵਿੱਚ ਅਸੀਂ ਗੇੜਾ ਦਿੰਨੇ ਆ ਤੇ ਦਰਸ਼ਨ ਕਰਦੇ ਆ ਮੰਦਿਰਾਂ ਦੇ ਵਿੱਚ, ਨਾਲੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਹਾਂਜੀ, ਹੁਣ ਆਪਾਂ ਆ ਗਏ ਇੱਕ ਹੋਰ ਪ੍ਰਸਿੱਧ ਮੰਦਿਰ ਆ ਇੱਥੇ, ਠਾਕੁਰ ਬਾਂਕੇ ਬਿਹਾਰੀ ਜੀ ਦਾ। ਇਹਦੀ ਵੀ ਪ੍ਰੇਮ ਮੰਦਿਰਾਂ ਵਾਂਗੂ ਬਹੁਤ ਸੋਭਾ ਆ ਗਈ। Vrindavan ਦੇ ਵਿੱਚ ਮੰਦਿਰ ਤਾਂ ਬਹੁਤ ਆ, ਭਾਵੇਂ ਸਾਰਾ ਦਿਨ ਤੇ ਸਾਰੀ ਰਾਤ ਮੱਥਾ ਟੇਕੀ ਜਾਓ, ਇੰਨੇ ਮੰਦਿਰ ਆ Vrindavan ਦੇ ਵਿੱਚ। ਉਹਨਾਂ ਮੰਦਿਰਾਂ ਵਿੱਚ ਜਿਹੜੇ ਖਾਸ ਮੰਦਿਰ ਆ ਜਿਨ੍ਹਾਂ ਦੀ ਬਾਹਲੀ, ਹੁਣ ਤਾਂ ਇੱਥੇ ਜਿਹੜੇ ਲੋਕ ਆ, ਸੰਗਤ ਕਹਿ ਲਓ, ਮੱਥਾ ਟੇਕਣ ਵਾਲੇ ਇਕੱਠ ਘੱਟ ਆ, ਕਿਉਂਕਿ ਮਾਰਨਿੰਗ ਟਾਈਮ ਆ ਤੇ ਇਸ ਤੋਂ ਬਾਅਦ ਇਕੱਠ ਲੋਕਾਂ ਦਾ ਬਹੁਤ ਬਣ ਜਾਂਦਾ। ਇਹ ਬਾਂਕੇ ਬਿਹਾਰੀ ਜੀ ਦਾ ਮੰਦਿਰ ਆ। ਇਹਦੇ ਅੰਦਰ ਜੇ ਫੋਨ ਅਲਾਉ ਹੋਇਆ, ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾ ਦਿਆਂਗੇ। ਸ਼ਾਇਦ ਉਹਦੇ ਅੰਦਰੋਂ ਫੋਨ ਅਲਾਉ ਨਹੀਂ ਹੈ ਇਸ ਮੰਦਰ। ਆ ਬਾਬਾ ਜੀ ਬੈਠੇ ਆ, ਬਾਂਕੇ ਬਿਹਾਰੀ ਦੇ ਮੰਦਿਰ ਦੇ ਡਿਊਟੀ ਆ ਇੱਥੇ ਇਹਨਾਂ ਦੀ। ਜੇ ਕਿਸੇ ਕੋਲੇ ਪ੍ਰਸ਼ਾਦ ਪ੍ਰਸ਼ੂਦ ਆਉਂਦਾ, ਉਹਦੀ ਚੱਕ ਲੈਂਦੇ ਆ ਇਹ। ਹਾਂਜੀ, ਆ ਬਾਂਕੇ ਬਿਹਾਰੀ ਦਾ ਅੰਦਰੋਂ ਦ੍ਰਿਸ਼ ਦੇਖ ਸਕਦੇ ਆ ਤੇ ਇੱਥੋਂ ਤੱਕ ਹੀ ਫੋਨ ਅਲਾਉ ਆ, ਅੱਗੇ ਫੋਨ ਨਹੀਂ ਲਿਜਾ ਸਕਦੇ। ਇਹ ਬਾਂਕੇ ਬਿਹਾਰੀ ਮੰਦਿਰ ਆ। ਉਹ ਆਪਾਂ ਦੇਖਦੇ ਆ ਇੱਥੇ ਭਗਵਾਨ ਦੀ ਨਾ ਛੋਟੀ ਜਿਹੀ ਮੂਰਤੀ ਬਣੀ ਹੋਈ ਹੈ, ਜਿਹਦੇ ਲੋਕ ਦਰਸ਼ਨ ਕਰਦੇ ਆ, ਭੋਗ ਲਵਾਉਂਦੇ ਆ ਤੇ ਫੋਨ ਇੱਥੇ ਅਲਾਉ ਨਹੀਂਗਾ। ਉਹ ਬੰਦ ਕਰ ਦਿੰਦੇ ਆ ਪਰਦਾ। ਓਏ, ਉਹ ਇੱਥੇ ਰਾਧਾ ਵੱਲਭ ਜੀ ਦਾ ਮੰਦਿਰ ਆ, ਹਜੇ ਟਾਈਮ ਹੋਇਆ ਨਹੀਂ, ਮੰਦਿਰ ਖੁੱਲਿਆ ਨਹੀਂ ਤੇ ਸੰਗਤ ਦਰਸ਼ਨ ਕਰਨ ਲਈ ਪੂਰੀ ਖੜੀ ਆ। 8:30 ਟਾਈਮ ਹੋਊਗਾ, ਹਜੇ ਟਾਈਮ ਹੋਇਆ ਨਹੀਂ। ਇਹ ਰਾਧਾ ਵੱਲਭ ਜੀ ਦਾ ਮੰਦਿਰ ਆ, ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਅੱਗੇ ਵੀ ਜੇ। ਇਹ ਰਾਧਾ ਵੱਲਭ ਮੰਦਿਰ ਹੈ ਜੀ, ਅੰਦਰ ਤੋਂ ਦਰਸ਼ਨ ਕਰ ਸਕਦੇ ਆ ਰਾਧਾ ਵੱਲਭ ਮੰਦਿਰ ਦੇ। ਬੁਲਾ ਦੇ ਮੇਰੀ ਰਾਧਾ ਰਾਣੀ, ਹਾਰ ਕਨ੍ਹਈਆ ਲੈ ਚਲੋ ਆਪਣੇ ਪਾਸ। Vrindavan ਦੇ ਵਿੱਚ ਕਾਸ਼ੀ ਘਾਟ ਕਹਿੰਦੇ ਜਿਹਨੂੰ, ਇਹ ਕਾਸ਼ੀ ਘਾਟ ਉਹ ਸਥਾਨ ਆ। ਇੱਥੇ ਸ਼ਾਮ ਦੇ ਸਮੇਂ ਆਰਤੀ ਹੁੰਦੀ ਆ। ਇੱਥੇ ਪੰਡਤ ਵਗੈਰਾ ਆਉਂਦੇ ਆ, ਪੂਰੀ ਧੂਮ ਧਾਮ ਨਾਲ ਆਰਤੀ ਕਰਦੇ ਆ। ਆਹ ਜਮਨਾ ਨਦੀ ਆ, ਜਮਨਾ ਨਦੀ ਦੀ ਆਰਤੀ ਕਰਦੇ ਆ। ਜੇ ਕਿਸੇ ਨੇ ਇੱਥੇ ਬੋਟਿੰਗ ਕਰਨੀ ਹੋਵੇ, ਬੋਟਿੰਗ ਕਰ ਸਕਦਾ। ਪਰ ਪਰਸਨ ਦੀ 50 ਰੁਪਏ ਟਿਕਟ ਆ ਤੇ 5-7 ਮਿੰਟ ਗੇੜਾ ਦਵਾ ਦਿੰਦੇ ਆ। ਇਹਨੂੰ ਜਮਨਾ ਕਾਸ਼ੀ ਘਾਟ ਕਹਿੰਦੇ ਆ, ਤੁਸੀਂ ਦੇਖ ਸਕਦੇ ਆ ਜਮਨਾ ਨਦੀ ਦੇ ਕਿਨਾਰੇ ਕਾਸ਼ੀ ਘਾਟ ਆ Vrindavan ਦੇ ਵਿੱਚ। ਸ਼ਾਮ ਦੇ ਸਮੇਂ ਇੱਥੇ ਆਰਤੀ ਹੁੰਦੀ ਆ, ਬਹੁਤ ਭਾਰੀ ਆਰਤੀ ਹੁੰਦੀ ਆ। ਹਾਂਜੀ, ਹੁਣ ਆਪਾਂ ਆਏ ਸੀਗੇ ਨਿਧੀਵਨ ਮੰਦਿਰ Vrindavan ਦੇ ਵਿੱਚ। ਇਹ ਵੀ ਪ੍ਰਸਿੱਧ ਮੰਦਿਰਾਂ ਵਿੱਚੋਂ ਇੱਕ ਪ੍ਰਸਿੱਧ ਮੰਦਿਰ ਆ। ਇਹ ਨਿਧੀਵਨ ਮੰਦਿਰ ਆ, ਐਂਟਰੀ ਗੇਟ ਆ। ਅੰਦਰ ਜਾ ਕੇ ਅੰਦਰ ਦਾ ਦ੍ਰਿਸ਼ ਦਿਖਾਉਣਾ ਨਿਧੀਵਨ ਮੰਦਿਰ ਦੇ ਵਿੱਚ।
ਹਾਂਜੀ, ਆਪਾਂ ਨਿਧੀਵਨ ਮੰਦਿਰ ਦੇ ਅੰਦਰ ਐਂਟਰ ਹੋ ਗਏ ਸੀਗੇ। ਇਹਦੇ ਵਿੱਚ ਆਹ ਪਰਿਕਰਮਾ ਬਣੀ ਵੀ ਆ, ਪਰਿਕਰਮਾ ਬੰਦਾ ਕਰ ਸਕਦਾ। ਤੇ ਆਸੇ-ਪਾਸੇ ਆਹ ਜਾਲ ਲੱਗਾ ਹੋਇਆ ਵਾ ਤੇ ਇੱਕੋ ਹੀ ਤਰ੍ਹਾਂ ਦੇ ਦਰਖਤ ਲੱਗੇ ਵੇ ਆ ਆਸੇ-ਪਾਸੇ ਜੰਗਲ ਦੀ ਤਰ੍ਹਾਂ ਸਾਰਾ। ਤੇ ਇਹਨੂੰ ਪਰਿਕਰਮਾ, ਉਹ ਵੀ ਪਰਿਕਰਮਾ ਕਰਨਾ ਚਾਹੁੰਦਾ ਕਰ ਸਕਦਾ। ਇਹ ਨਿਧੀਵਨ ਮੰਦਿਰ, ਨਿਧੀਵਨ ਜਿਹੜਾ ਮੰਦਿਰ ਆ, ਇਸ ਤੋਂ ਬਾਅਦ ਐਂਟਰ ਹੁੰਦੇ ਆ, ਪਰਿਕਰਮਾ ਆਤੀ ਆ। ਤੇ ਨਿਧੀਵਨ ਮੰਦਿਰ ਦੀ ਪਰਿਕਰਮਾ ਕਰਨ ਤੋਂ ਬਾਅਦ, ਪਹਿਲਾਂ ਨਾ ਜੋ ਨਿਧੀਵਨ ਮੰਦਿਰ ਦੇ ਵਿੱਚ ਜਦੋਂ ਪਰਿਕਰਮਾ ਕਰਨ ਆਪਾਂ ਐਂਟਰ ਹੁੰਦੇ ਆ, ਉੱਥੇ ਇੱਕ ਮੰਦਿਰ ਆ, ਉੱਥੇ ਚੜ੍ਹਾਵਾ ਚੜ੍ਹਦਾ ਗਾ ਤੇ ਉਹ ਮੰਦਿਰ ਦੀ ਆਪਾਂ ਵੀਡੀਓ ਨਹੀਂ ਬਣਾ ਸਕਦੇ। ਇਹ ਪਰਿਕਰਮਾ ਖਤਮ ਹੁੰਦੀ ਹੈ, ਇਸ ਤੋਂ ਬਾਅਦ ਵਿੱਚ ਨਿਧੀਵਨ ਦੇ ਬਾਅਦ ਇੱਥੇ ਇੱਕ ਮਨੋਕਾਮਨਾ ਆਹ ਪਾਤਰ ਬਣਿਆ ਵਾ, ਇਹਦੇ ਵਿੱਚ ਲੋਕ ਜਿਹਦੀ ਕੋਈ ਮਨੋਕਾਮਨਾ ਇਹਦੇ ਵਿੱਚ ਬੋਲਦੇ ਆ ਆਪਦੀ। ਜੇ ਕਿਸੇ ਦੀ ਕੋਈ ਵੀ ਮਨੋਕਾਮਨਾ ਕਹਿੰਦੇ ਪੂਰੀ ਹੁੰਦੀ ਹੈ, ਇਹਦੇ ਵਿੱਚ ਬੋਲਦੇ ਆ। ਪਰਿਕਰਮਾ ਰਹਿੰਦੀ ਇਦੋਂ ਪਿੱਛੇ ਉਹ ਤਾਈਂ ਲਾਸਟ ਤਾਈਂ ਨਿਧੀਵਨ ਦੀ ਪਰਿਕਰਮਾ। ਇਹ ਤੋਂ ਬਾਅਦ ਹੁਣ ਆਪਾਂ ਪਰਿਕਰਮਾ ਤੋਂ ਬਾਅਦ ਮੰਦਿਰ ਦੇ ਚੜ੍ਹਾਵਾ ਚੜ੍ਹਾ ਕੇ ਦਰਸ਼ਨ ਕਰਕੇ ਇੱਥੋਂ ਦੀ ਆਪਾਂ ਨਿਧੀਵਨ ਤੋਂ ਬਾਹਰ ਨਿਕਲ ਸਕਦੇ ਹਾਂ। ਉਧਰ ਦੀ ਐਂਟਰੀ ਗੇਟ ਸੀਗਾ ਤੇ ਇੱਧਰ ਦੀ ਇਹ ਦਰਸ਼ਨ ਕਰਕੇ ਪਰਿਕਰਮਾ ਕਰਕੇ ਆਪਾਂ ਸਾਹ ਬਾਹਰ ਨਿਕਲ ਸਕਦੇ ਹਾਂ। ਪਰ ਇਹ ਮੰਦਿਰ ਦੇ ਕੋਲੇ ਜਮਾਂ ਨਾਲ ਹੀ ਇੱਕ ਇਸਕੋਨ ਮੰਦਿਰ ਆ ਬਾਬੇ, ਹੁਣ ਅਸੀਂ ਉੱਥੇ ਗਏ ਸੀਗੇ। ਇਹ ਵੀ ਬਹੁਤ ਸੋਹਣਾ ਮੰਦਿਰ ਆ, ਬਹੁਤ ਬਰੀਕ ਕਲਾਕਾਰੀ ਕੀਤੀ ਵੀ ਇਹ 'ਚ। ਤੇ ਰਾਤ ਨੂੰ ਕਹਿੰਦੇ ਇੱਥੇ ਵੀ ਪ੍ਰੇਮ ਮੰਦਿਰਾਂ ਨੂੰ ਬਹੁਤ ਇਕੱਠ ਹੁੰਦਾ। ਤੇ ਇਹ 4 ਵਜੇ ਮੰਦਿਰ ਖੁੱਲਦਾ, ਸ਼ਾਮ ਦੇ 9 ਵਜੇ ਤਾਈਂ ਹੁੰਦਾ। ਦੁਪਹਿਰੇ ਇਹ ਮੰਦਿਰਾਂ ਦੇ ਬੰਦ ਹੋ ਜਾਂਦਾ ਇਸਕੋਨ ਮੰਦਿਰ। ਦੇਖੋ ਪੂਰੀ ਰੌਣਕ ਲੱਗੀ ਹੋਈ, ਲੋਕਾਂ ਦੀ ਫੋਟੋ ਖਿੱਚੀ ਜਾਂਦੀ ਆ। ਤੇ ਸਾਹਮਣੇ ਥੋੜੀ ਛੋਟੀ ਜਿਹੀ ਮੂਰਤੀ ਬਣੀ ਵੀ ਆ ਕਨ੍ਹਈਆ ਭਗਵਾਨ ਦੀ, ਲੋਕ ਉਹਦੇ ਦਰਸ਼ਨ ਕਰਦੇ ਆ। ਇਹਨੂੰ ਇਸਕੋਨ ਮੰਦਿਰ ਕਹਿੰਦੇ ਆ। ਕੋਈ ਟਿਕਟ ਨਹੀਂ ਵੇਖਣ ਦੀ ਕਿਸੇ ਮੰਦਿਰ ਦੀ, ਸਾਰੇ ਫ੍ਰੀ ਆ ਮੰਦਿਰ ਦੇਖਣ ਦੇ ਵਿੱਚ, ਕੋਈ ਪਾਬੰਦੀ ਨਹੀਂ, ਕੋਈ ਰੂਲ ਨਹੀਂ। ਬਸ ਟਾਈਮਿੰਗ ਆ, ਜਿਹੜੇ ਟਾਈਮ ਖੁੱਲ੍ਹੇ ਆ ਮੰਦਿਰ ਖੁੱਲ੍ਹੇ ਆ, ਜਿਹੜੇ ਟਾਈਮ ਬੰਦ ਆ ਬੰਦ ਆ ਮੰਦਿਰ। ਖਾਸ ਤੌਰ ਤੇ ਮੰਦਿਰਾਂ ਜਿਹੜੇ ਆ ਸ਼ਾਮ ਦੇ ਵਿੱਚ ਰਾਤ ਨੂੰ ਆਉਣ ਦਾ ਫਾਇਦਾ ਹੈਗਾ, ਕਿਉਂਕਿ ਦਿਨੇ ਤਾਂ ਰੌਣਕ ਜਿਹੜੀ ਨਾ ਘੱਟ ਹੁੰਦੀ ਹੈ, ਰਾਤ ਨੂੰ ਰੌਣਕ ਬਹੁਤ ਹੁੰਦੀ ਹੈ। ਬਾਬਿਓ, ਇਹ ਚਾਹ ਦਾ ਕੱਪ ਨਾ 10 ਦਾ ਆਹ ਬਈ ਯਾਰ, ਸੌਂਹ ਲੱਗੇ ਬਈ, ਬਾਹਲੀ ਤਗੜੀ ਚਾਹ ਯਾਰ, 10 ਦਾ ਕੱਪ ਆਹ। ਆ ਬਾਈ ਚਾਹ ਬਣਾਉਂਦਾ ਮੈਂ ਯਾਰ, ਕਸਰ ਹੀ ਨਹੀਂ ਛੱਡੀ ਵੀ ਕੋਈ, ਚਾਹ ਸਿਰਾ ਇੱਕ ਨੰਬਰ ਆ ਚਾਹ। 10 ਦਾ ਕੱਪ ਛੋਟਾ, ਜਿਹਨੂੰ ਸਵਾਦ ਆਉਂਦਾ ਨਾ, ਉਦੋਂ ਨੂੰ ਮੇਰੇ ਵਾਲਾ ਮੁੱਕ ਜਾਂਦਾ ਕੱਪ ਇਹ।
ਹਰੇ ਹਰੇ ਰਾਧੇ ਰਾਧੇ ਵਾਹ ਵਾਹ। ਹਾਂ ਬਾਬੇ, ਉਹ 12 ਵੱਜ ਗਏ, 12:15 ਤੋਂ ਉੱਤੇ ਟਾਈਮ ਹੋ ਗਿਆ। ਤੇ ਆਹ ਆਪਾਂ ਨੂੰ ਆਟੋ ਵਾਲਾ ਵੀਰ ਤੁਹਾਨੂੰ ਹੁਣ ਲੈ ਕੇ ਜਾਊਗਾ ਜਿੱਥੇ ਬਾਬਾ ਪ੍ਰੇਮਾਨੰਦ ਪਰਿਕਰਮਾ ਲਈ ਨਿਕਲਦਾ।
ਹਾਂ, ਫੇਰ ਹੀ ਕੱਢਣ।
ਹਾਂ, 1:30 ਵਜੇ ਸ਼ੁਰੂ ਹੋ ਜਾਂਦੀ ਆ ਬਾਬਾ ਜੀ ਦੀ ਪਰਿਕਰਮਾ ਤੇ 2-2:30 ਵਜੇ ਤਾਈਂ ਕੰਪਲੀਟ ਹੋ ਜਾਂਦੀ ਆ। ਹੁਣ ਅਸੀਂ ਆਟੋ ਫੜ ਲਿਆ, 40 ਰੁਪਏ ਲੈਤਾ ਪਰ ਪਰਸਨ ਦੇ, 20 ਰੁਪਏ ਲੈਤੇ। ਮੁੜ ਕੇ ਤੁਹਾਨੂੰ ਕਰਾਉਣੇ ਆ ਬਾਬਾ ਜੀ ਦੇ ਦਰਸ਼ਨ। ਹਾਂਜੀ, ਆਹ ਰਸਤਾ ਬਾਬੇ ਦੇ ਆਸ਼ਰਮ ਨੂੰ ਜਾਂਦਾ। ਬਾਬਾ ਜੀ ਇਧਰੋਂ ਆਉਣਗੇ, 1:30 ਵਜੇ ਬਾਬਾ ਜੀ ਆਉਣਗੇ। ਆਸੇ ਪਾਸੇ ਸੰਗਤ ਬੈਠੀ ਆ। ਇਹ ਰਾਧੇ ਕ੍ਰਿਸ਼ਨ ਦਾ ਜੋ ਕੀਰਤਨ ਗਾਇਨ ਕਰਦੀ ਹੈ, ਸਾਰੇ ਬਾਬਾ ਜੀ ਦੀ ਪ੍ਰਤਿਸ਼ਠਾ ਦੇ ਵਿੱਚ ਆ। ਇੱਥੋਂ ਰਸਤਾ ਸ਼ੁਰੂ ਹੋ ਜਾਂਦਾ ਮੇਨ ਚੌਂਕ ਤੋਂ ਤੇ ਉਹ ਬਾਬੇ ਦੇ ਆਸ਼ਰਮ ਤੱਕ ਜਾਂਦਾ। ਇੱਥੋਂ ਲੈ ਕੇ ਉਹ ਜਿਸ ਆਸ਼ਰਮ ਤੱਕ ਸਾਰੀ ਸੰਗਤ ਬੈਠੀ ਆ, ਕੀਰਤਨ ਗਾਇਨ ਕਰ ਰਹੀ ਆ, ਬਾਬੇ ਦੇ ਇੰਤਜ਼ਾਰ ਕਰ ਰਹੀ ਆ। ਜਦੋਂ ਬਾਬਾ ਜੀ ਆਉਣਗੇ, ਤੁਹਾਨੂੰ ਦਰਸ਼ਨ ਕਰਵਾਉਣੇ ਆ, ਸਾਡੇ ਨਾਲ ਬਣੇ ਰਹੋ। ਇੱਥੋਂ ਬਾਬਾ ਜੀ ਆਉਣਗੇ, ਆਪਣੇ ਆਸ਼ਰਮ ਤੱਕ ਜਾਣਗੇ ਹੋ ਤਾਈਂ। ਬਾਬਾ ਰਾਧਾ ਰਾਧਾ ਕੀਰਤਨ ਕਰਦਾ ਰਾਧਾ। ਬਾਬਿਓ, ਲੋਕ ਰੰਗੋਲੀਆਂ ਬਣਾ ਰਹੇ ਆ ਫੁੱਲਾਂ ਨਾਲ। ਬਾਬੇ ਦੇ ਆਉਣ ਦਾ ਸਮਾਂ ਨਜ਼ਦੀਕ ਆ ਰਿਹਾ। ਲੋਕਾਂ ਨੇ ਐ ਸੜਕ ਫੁੱਲਾਂ ਨਾਲ ਭਰਤੀ ਆ। ਬਾਬੇ ਦਾ ਸਮਾਂ ਆਉਣ ਦਾ ਨੇੜੇ ਆ ਰਿਹਾ।